ਨਿਊਜ਼ੀਲੈਂਡ 'ਚ ਦੋ ਸਾਲ ਪਹਿਲਾਂ ਇੱਕ ਇੱਕੀ ਸਾਲਾਂ ਦੇ ਨੌਜਵਾਨ ਐਡਨ ਜ਼ਗਾਲਾ ਦੀ ਨਸ਼ੀਲੀ ਬੀਅਰ ਪੀਣ ਦੇ ਨਾਲ ਮੌਤ ਹੋ ਗਈ ਸੀ। ਇਹ ਕੇਸ ਪੂਰੇ ਮੀਡੀਆ ਦੇ ਵਿੱਚ ਸੁਰਖੀਆਂ ਬਣਿਆ ਰਿਹਾ। ਦਰਅਸਲ ਇੱਕੀ ਸਾਲਾਂ ਦੇ ਨੌਜਵਾਨ ਨੇ ਬੀਅਰ the can ਪੀਤੀ ਸੀ, ਜਿਸ ਦੇ ਵਿੱਚ ਨਸ਼ੀਲਾ ਪਦਾਰਥ ਮਿਲਿਆ ਹੋਇਆ ਸੀ। ਉਸ ਦੀ ਮੌਤ ਨੇ ਪੂਰੇ ਨਿਊਜ਼ੀਲੈਂਡ ਨੂੰ ਹਿਲਾ ਕੇ ਰੱਖ ਦਿੱਤਾ ਸੀ। ਐਡਨ ਸਗਾਲਾ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਉਸ ਦੀਆਂ ਭੈਣਾਂ ਨੇ ਰੋ ਰੋ ਕੇ ਆਪਣੇ ਭਰਾ ਲਈ ਇਨਸਾਫ ਦੀ ਮੰਗ ਕੀਤੀ ਤੇ ਪੁਲਿਸ ਨੇ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਸ਼ੁਰੂ ਕਰ ਦਿੱਤੀ। ਇਸ ਜਾਂਚ ਨੇ ਅੰਤਰਰਾਸ਼ਟਰੀ ਨਸ਼ੀਲੇ ਪਦਾਰਥ ਦੇ ਗਿਰੋਹ ਦਾ ਪਰਦਾਫਾਸ਼ ਕਰ ਦਿੱਤਾ। ਇਸ ਕੇਸ ਦੇ ਵਿੱਚ ਦੋ ਪੰਜਾਬੀ ਨੌਜਵਾਨਾਂ ਦੀ ਗ੍ਰਿਫਤਾਰੀ ਵੀ ਹੋਈ ਸੀ, ਪਰ ਉਸ ਤੋਂ ਬਾਅਦ ਵੀ ਜਾਂਚ ਜਾਰੀ ਰਹੀ ਤੇ ਹੁਣ ਇਸ ਕੇਸ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆਈ ਹੈ। ਦਰਅਸਲ ਆਕਲੈਂਡ ਪੁਲਿਸ ਵੱਲੋਂ ਵੱਡੀ ਕਾਰਵਾਈ ਅਧੀਨ ਲਗਭਗ ਛੱਤੀ ਮਿਲੀਅਨ ਮੁੱਲ ਦੀ ਪ੍ਰਾਪਰਟੀ ਨੂੰ ਕ੍ਰਿਮੀਨਲ ਪ੍ਰੋਸੀਡ ਐਕਟ ਦੋ ਹਜ਼ਾਰ ਨੌਂ ਤਹਿਤ ਜ਼ਬਤ ਕਰ ਲਿਆ ਗਿਆ ਹੈ। ਇਹ ਕਾਰਵਾਈ ਦੋ ਸਾਲ ਤੋਂ ਚੱਲ ਰਹੀ ਜਾਂਚ ਦਾ ਹੀ ਹਿੱਸਾ ਹੈ, ਜੋ ਕਿ ਪ੍ਰਸਿੱਧ ਹਨੀ ਬੀਅਰ ਮੈਥਾਫੈਟਾਮਾਈਨ ਮਾਮਲੇ ਨਾਲ ਜੁੜੀ ਹੋਈ ਹੈ। ਇਸ ਹਫ਼ਤੇ ਪੁਲਿਸ ਕਮਿਸ਼ਨਰ ਨੇ ਪੰਜ ਵਿਅਕਤੀਆਂ ਅਤੇ ਇੱਕ ਕੰਪਨੀ ਖਿਲਾਫ ਸਿਵਲ ਕਾਰਵਾਈ ਸ਼ੁਰੂ ਕੀਤੀ ਹੈ। ਇਹ ਸਭ ਉਹਨਾਂ ਲੋਕਾਂ ਨਾਲ ਜੁੜੇ ਹੋਏ ਹਨ ਜਿਨ੍ਹਾਂ ਉੱਤੇ ਆਪਰੇਸ਼ਨ ਲੈਵੈਂਡਰ ਤਹਿਤ ਮੈਥਾਫੈਟਾਮਾਈਨ ਮਿਲੀ ਬੀਅਰ ਦੇ ਆਯਾਤ ਅਤੇ ਸਪਲਾਈ ਵਿੱਚ ਸ਼ਮੂਲੀਅਤ ਹੋਣ ਦੇ ਦੋਸ਼ ਹਨ। ਇਸ ਜਾਂਚ ਦੀ ਸ਼ੁਰੂਆਤ ਦੋ ਹਜ਼ਾਰ ਤੇਈ ਵਿੱਚ ਇੱਕੀ ਸਾਲਾ ਐਡਨ ਸਗਾਲਾ ਦੀ ਮੌਤ ਤੋਂ ਬਾਅਦ ਸ਼ੁਰੂ ਹੋਈ ਸੀ। ਐਡਨ ਨੇ ਅਣਜਾਣੇ ਦੇ ਵਿੱਚ ਹਨੀ ਹਾਊਸ ਬੀਅਰ ਦੇ ਨਾਮ ਹੇਠ ਲਿਕੁਇਡ ਮੈਥਾਫੈਟਾਮਾਈਨ ਪੀ ਲਈ ਸੀ, ਜਿਸ ਨਾਲ ਉਸ ਦੀ ਸੱਤ ਮਾਰਚ ਦੋ ਹਜ਼ਾਰ ਤੇਈ ਨੂੰ ਮੌਤ ਹੋ ਗਈ ਸੀ। ਇਸ ਘਟਨਾ ਤੋਂ ਬਾਅਦ ਆਕਲੈਂਡ ਸਿਟੀ ਪੁਲਿਸ ਨੇ ਜਾਂਚ ਸ਼ੁਰੂ ਕੀਤੀ ਸੀ, ਜਿਸ ਦੌਰਾਨ ਕੈਨੇਡਾ ਤੋਂ ਆਈ ਮੈਥਾਫੈਟਾਮਾਈਨ ਦੀ ਭਾਰੀ ਖੇਪ ਕਾਬੂ ਕਰ ਲਈ ਗਈ ਸੀ। ਅੰਤ ਵਿੱਚ ਪੁਲਿਸ ਨੇ ਸੱਤ ਸੌ ਕਿਲੋਗ੍ਰਾਮ ਤੋਂ ਵੱਧ ਮੈਥਾਫੈਟਾਮਾਈਨ ਜ਼ਬਤ ਕੀਤੀ, ਜੋ ਕਿ ਨਿਊਜ਼ੀਲੈਂਡ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਰਿਕਵਰੀ ਸੀ। ਇਸ ਮਾਮਲੇ ਦੇ ਵਿੱਚ ਦੋ ਵਿਅਕਤੀਆਂ ਨੂੰ ਸਜ਼ਾ ਵੀ ਸੁਣਾਈ ਗਈ ਸੀ। ਹਿੰਮਤਜੀਤ ਸਿੰਘ ਕਾਲੋ ਨੂੰ ਇੱਕੀ ਸਾਲ ਦੀ ਕੈਦ ਮੋਲੈਸਟਰ ਅਤੇ ਮੈਥਾਫੈਟਾਮਾਈਨ ਦੀ ਸਪਲਾਈ ਲਈ ਦੋਸ਼ੀ ਕਰਾਰ ਦਿੱਤਾ ਗਿਆ ਸੀ। ਦੂਜਾ ਵਿਅਕਤੀ, ਜਿਸ ਦਾ ਨਾਮ ਗੁਪਤ ਰੱਖਿਆ ਗਿਆ ਸੀ, ਨੂੰ ਬਾਈ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਸੀ। ਫਾਈਨੈਂਸ਼ੀਅਲ ਕ੍ਰਾਈਮ ਗਰੁੱਪ ਦੇ ਡਿਟੈਕਟਿਵ ਇੰਸਪੈਕਟਰ ਕ੍ਰਿਸ ਐਲਨ ਨੇ ਦੱਸਿਆ ਹੈ ਕਿ ਐਡਨ ਦੀ ਮੌਤ ਤੋਂ ਬਾਅਦ ਕੀਤੀ ਜਾਂਚ ਦੌਰਾਨ ਪੁਲਿਸ ਨੇ ਇੱਕ ਗੁਪਤ ਲੈਬ ਅਤੇ ਸੈਂਕੜੇ ਕਿਲੋਗ੍ਰਾਮ ਮੈਥਾਫੈਟਾਮਾਈਨ ਦਾ ਸਟਾਕ ਲੱਭਿਆ ਸੀ। ਉਹਨਾਂ ਨੇ ਕਿਹਾ ਕਿ ਸਾਡੇ ਵਿਭਾਗ ਨੇ ਵਿਆਪਕ ਵਿੱਤੀ ਜਾਂਚ ਕਰਕੇ ਉਹ ਜਾਇਦਾਦ ਟਰੈਕ ਕੀਤੀਆਂ ਜੋ ਨਸ਼ੀਲੇ ਪਦਾਰਥ ਦੀ ਸਪਲਾਈ ਨਾਲ ਜੁੜੀਆਂ ਹੋਈਆਂ ਸਨ। ਜ਼ਬਤ ਕੀਤੀਆਂ ਪ੍ਰਾਪਰਟੀਆਂ ਦੇ ਵਿੱਚ ਵਿਟਫੋਰਡ, ਟੋਟੋਰਾ ਹਾਈਟਸ, ਕਰਾਕਾ ਅਤੇ ਬੈਂਬੋ ਇਲਾਕਿਆਂ ਦੀਆਂ ਰਿਹਾਇਸ਼ਾਂ ਅਤੇ ਵਪਾਰਕ ਜਾਇਦਾਦਾਂ ਸ਼ਾਮਲ ਸਨ। ਉਹਨਾਂ ਨੇ ਕਿਹਾ ਕਿ ਅੰਤਰਰਾਸ਼ਟਰੀ ਅਪਰਾਧਿਕ ਗਿਰੋਹ ਹੁਣ ਬਹੁਤ ਸੰਗਠਿਤ ਕਾਰੋਬਾਰਿਕ ਇਕਾਈਆਂ ਵਾਂਗ ਕੰਮ ਕਰਦੇ ਹਨ। ਸਿਰਫ ਨਸ਼ੇ ਦੀ ਸਪਲਾਈ ਹੀ ਨਹੀਂ, ਸਗੋਂ ਇਹ ਪੈਸੇ ਦਾ ਲੈਣ ਦੇਣ ਵੀ ਕਰਦੇ ਹਨ।
ਡਿਟੈਕਟਿਵ ਐਲਨ ਨੇ ਕਿਹਾ ਹੈ ਕਿ ਇਹ ਪ੍ਰਾਪਰਟੀਆਂ ਜ਼ਬਤ ਕਰਨਾ ਪੁਲਿਸ ਦੀ ਇਸ ਦ੍ਰਿੜਤਾ ਦਾ ਸਬੂਤ ਹੈ ਕਿ ਅਸੀਂ ਨਿਊਜ਼ੀਲੈਂਡ ਦੇ ਵਿੱਚ ਗੈਰ ਕਾਨੂੰਨੀ ਦੌਲਤ ਨੂੰ ਖਤਮ ਕਰਨ ਲਈ ਵਚਨਬੱਧ ਹਾਂ। ਉਹਨਾਂ ਨੇ ਕਿਹਾ ਹੈ ਕਿ ਇਹ ਰਕਮ ਉਹਨਾਂ ਗਿਰੋਹਾਂ ਦੇ ਹੱਥੋਂ ਖੋਹੀ ਗਈ ਹੈ ਜੋ ਹੋਰ ਨਸ਼ਾ ਆਯਾਤ ਕਰਨ ਅਤੇ ਸਮਾਜ ਨੂੰ ਨੁਕਸਾਨ ਪਹੁੰਚਾਉਣ ਲਈ ਇਸ ਨੂੰ ਵਰਤ ਸਕਦੇ ਸਨ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਪੁਲਿਸ ਵੱਲੋਂ ਇਹ ਕਾਰਵਾਈ ਇੱਕ ਵੱਡਾ ਕਦਮ ਹੈ ਤੇ ਇਸ ਵਿੱਚ Financial Crime Group, Auckland City Police, Clan Lab Team, New Zealand Customs ਅਤੇ ਵਿੱਤੀ ਖੇਤਰ ਦੇ ਕਈ ਵਿਭਾਗਾਂ ਨੇ ਸਹਿਯੋਗ ਵੀ ਦਿੱਤਾ। ਫਿਲਹਾਲ ਮਾਮਲਾ ਅਦਾਲਤ ਦੇ ਵਿੱਚ ਹੈ ਤੇ ਪੁਲਿਸ ਨੇ ਹੋਰ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ। ਨਿਊਜ਼ੀਲੈਂਡ 'ਚ ਦੋ ਸਾਲ ਪਹਿਲਾਂ ਇੱਕ ਇੱਕੀ ਸਾਲਾਂ ਦੇ ਨੌਜਵਾਨ ਐਡਨ ਜ਼ਗਾਲਾ ਦੀ ਨਸ਼ੀਲੀ ਬੀਅਰ ਪੀਣ ਦੇ ਨਾਲ ਮੌਤ ਹੋ ਗਈ ਸੀ। ਇਹ ਕੇਸ ਪੂਰੇ ਮੀਡੀਆ ਦੇ ਵਿੱਚ ਸੁਰਖੀਆਂ ਬਣਿਆ ਰਿਹਾ। ਦਰਅਸਲ ਇੱਕੀ ਸਾਲਾਂ ਦੇ ਨੌਜਵਾਨ ਨੇ ਬੀਅਰ the can ਪੀਤੀ ਸੀ, ਜਿਸ ਦੇ ਵਿੱਚ ਨਸ਼ੀਲਾ ਪਦਾਰਥ ਮਿਲਿਆ ਹੋਇਆ ਸੀ। ਉਸ ਦੀ ਮੌਤ ਨੇ ਪੂਰੇ ਨਿਊਜ਼ੀਲੈਂਡ ਨੂੰ ਹਿਲਾ ਕੇ ਰੱਖ ਦਿੱਤਾ ਸੀ। ਐਡਨ ਸਗਾਲਾ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਉਸ ਦੀਆਂ ਭੈਣਾਂ ਨੇ ਰੋ ਰੋ ਕੇ ਆਪਣੇ ਭਰਾ ਲਈ ਇਨਸਾਫ ਦੀ ਮੰਗ ਕੀਤੀ ਤੇ ਪੁਲਿਸ ਨੇ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਸ਼ੁਰੂ ਕਰ ਦਿੱਤੀ। ਇਸ ਜਾਂਚ ਨੇ ਅੰਤਰਰਾਸ਼ਟਰੀ ਨਸ਼ੀਲੇ ਪਦਾਰਥ ਦੇ ਗਿਰੋਹ ਦਾ ਪਰਦਾਫਾਸ਼ ਕਰ ਦਿੱਤਾ। ਇਸ ਕੇਸ ਦੇ ਵਿੱਚ ਦੋ ਪੰਜਾਬੀ ਨੌਜਵਾਨਾਂ ਦੀ ਗ੍ਰਿਫਤਾਰੀ ਵੀ ਹੋਈ ਸੀ, ਪਰ ਉਸ ਤੋਂ ਬਾਅਦ ਵੀ ਜਾਂਚ ਜਾਰੀ ਰਹੀ ਤੇ ਹੁਣ ਇਸ ਕੇਸ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆਈ ਹੈ। ਦਰਅਸਲ ਆਕਲੈਂਡ ਪੁਲਿਸ ਵੱਲੋਂ ਵੱਡੀ ਕਾਰਵਾਈ ਅਧੀਨ ਲਗਭਗ ਛੱਤੀ ਮਿਲੀਅਨ ਮੁੱਲ ਦੀ ਪ੍ਰਾਪਰਟੀ ਨੂੰ ਕ੍ਰਿਮੀਨਲ ਪ੍ਰੋਸੀਡ ਐਕਟ ਦੋ ਹਜ਼ਾਰ ਨੌਂ ਤਹਿਤ ਜ਼ਬਤ ਕਰ ਲਿਆ ਗਿਆ ਹੈ। ਇਹ ਕਾਰਵਾਈ ਦੋ ਸਾਲ ਤੋਂ ਚੱਲ ਰਹੀ ਜਾਂਚ ਦਾ ਹੀ ਹਿੱਸਾ ਹੈ, ਜੋ ਕਿ ਪ੍ਰਸਿੱਧ ਹਨੀ ਬੀਅਰ ਮੈਥਾਫੈਟਾਮਾਈਨ ਮਾਮਲੇ ਨਾਲ ਜੁੜੀ ਹੋਈ ਹੈ। ਇਸ ਹਫ਼ਤੇ ਪੁਲਿਸ ਕਮਿਸ਼ਨਰ ਨੇ ਪੰਜ ਵਿਅਕਤੀਆਂ ਅਤੇ ਇੱਕ ਕੰਪਨੀ ਖਿਲਾਫ ਸਿਵਲ ਕਾਰਵਾਈ ਸ਼ੁਰੂ ਕੀਤੀ ਹੈ। ਇਹ ਸਭ ਉਹਨਾਂ ਲੋਕਾਂ ਨਾਲ ਜੁੜੇ ਹੋਏ ਹਨ ਜਿਨ੍ਹਾਂ ਉੱਤੇ ਆਪਰੇਸ਼ਨ ਲੈਵੈਂਡਰ ਤਹਿਤ ਮੈਥਾਫੈਟਾਮਾਈਨ ਮਿਲੀ ਬੀਅਰ ਦੇ ਆਯਾਤ ਅਤੇ ਸਪਲਾਈ ਵਿੱਚ ਸ਼ਮੂਲੀਅਤ ਹੋਣ ਦੇ ਦੋਸ਼ ਹਨ। ਇਸ ਜਾਂਚ ਦੀ ਸ਼ੁਰੂਆਤ ਦੋ ਹਜ਼ਾਰ ਤੇਈ ਵਿੱਚ ਇੱਕੀ ਸਾਲਾ ਐਡਨ ਸਗਾਲਾ ਦੀ ਮੌਤ ਤੋਂ ਬਾਅਦ ਸ਼ੁਰੂ ਹੋਈ ਸੀ। ਐਡਨ ਨੇ ਅਣਜਾਣੇ ਦੇ ਵਿੱਚ ਹਨੀ ਹਾਊਸ ਬੀਅਰ ਦੇ ਨਾਮ ਹੇਠ ਲਿਕੁਇਡ ਮੈਥਾਫੈਟਾਮਾਈਨ ਪੀ ਲਈ ਸੀ, ਜਿਸ ਨਾਲ ਉਸ ਦੀ ਸੱਤ ਮਾਰਚ ਦੋ ਹਜ਼ਾਰ ਤੇਈ ਨੂੰ ਮੌਤ ਹੋ ਗਈ ਸੀ। ਇਸ ਘਟਨਾ ਤੋਂ ਬਾਅਦ ਆਕਲੈਂਡ ਸਿਟੀ ਪੁਲਿਸ ਨੇ ਜਾਂਚ ਸ਼ੁਰੂ ਕੀਤੀ ਸੀ, ਜਿਸ ਦੌਰਾਨ ਕੈਨੇਡਾ ਤੋਂ ਆਈ ਮੈਥਾਫੈਟਾਮਾਈਨ ਦੀ ਭਾਰੀ ਖੇਪ ਕਾਬੂ ਕਰ ਲਈ ਗਈ ਸੀ। ਅੰਤ ਵਿੱਚ ਪੁਲਿਸ ਨੇ ਸੱਤ ਸੌ ਕਿਲੋਗ੍ਰਾਮ ਤੋਂ ਵੱਧ ਮੈਥਾਫੈਟਾਮਾਈਨ ਜ਼ਬਤ ਕੀਤੀ, ਜੋ ਕਿ ਨਿਊਜ਼ੀਲੈਂਡ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਰਿਕਵਰੀ ਸੀ। ਇਸ ਮਾਮਲੇ ਦੇ ਵਿੱਚ ਦੋ ਵਿਅਕਤੀਆਂ ਨੂੰ ਸਜ਼ਾ ਵੀ ਸੁਣਾਈ ਗਈ ਸੀ। ਹਿੰਮਤਜੀਤ ਸਿੰਘ ਕਾਲੋਂ ਨੂੰ ਇੱਕੀ ਸਾਲ ਦੀ ਕੈਦ ਮੋਲੈਸਟਰ ਅਤੇ ਮੈਥਾਫੈਟਾਮਾਈਨ ਦੀ ਸਪਲਾਈ ਲਈ ਦੋਸ਼ੀ ਕਰਾਰ ਦਿੱਤਾ ਗਿਆ ਸੀ। ਦੂਜਾ ਵਿਅਕਤੀ, ਜਿਸ ਦਾ ਨਾਮ ਗੁਪਤ ਰੱਖਿਆ ਗਿਆ ਸੀ, ਨੂੰ ਬਾਈ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਸੀ।
ਫਾਈਨੈਂਸ਼ੀਅਲ ਕ੍ਰਾਈਮ ਗਰੁੱਪ ਦੇ ਡਿਟੈਕਟਿਵ ਇੰਸਪੈਕਟਰ ਕ੍ਰਿਸ ਐਲਨ ਨੇ ਦੱਸਿਆ ਹੈ ਕਿ ਐਡਨ ਦੀ ਮੌਤ ਤੋਂ ਬਾਅਦ ਕੀਤੀ ਜਾਂਚ ਦੌਰਾਨ ਪੁਲਿਸ ਨੇ ਇੱਕ ਗੁਪਤ ਲੈਬ ਅਤੇ ਸੈਂਕੜੇ ਕਿਲੋਗ੍ਰਾਮ ਮੈਥਾਫੈਟਾਮਾਈਨ ਦਾ ਸਟਾਕ ਲੱਭਿਆ ਸੀ। ਉਹਨਾਂ ਨੇ ਕਿਹਾ ਹੈ ਕਿ ਸਾਡੇ ਵਿਭਾਗ ਨੇ ਵਿਆਪਕ ਵਿੱਤੀ ਜਾਂਚ ਕਰਕੇ ਉਹ ਜਾਇਦਾਦ ਟਰੈਕ ਕੀਤੀਆਂ ਜੋ ਨਸ਼ੀਲੇ ਪਦਾਰਥ ਦੀ ਸਪਲਾਈ ਨਾਲ ਜੁੜੀਆਂ ਹੋਈਆਂ ਸਨ। ਜ਼ਬਤ ਕੀਤੀਆਂ ਪ੍ਰਾਪਰਟੀਆਂ ਦੇ ਵਿੱਚ ਵਿਟਫੋਰਡ, ਟੋਟੋਰਾ ਹਾਈਟਸ, ਕਰਾਕਾ ਅਤੇ ਬੈਂਬੋ ਇਲਾਕਿਆਂ ਦੀਆਂ ਰਿਹਾਇਸ਼ਾਂ ਅਤੇ ਵਪਾਰਕ ਜਾਇਦਾਦਾਂ ਸ਼ਾਮਲ ਸਨ। ਉਹਨਾਂ ਨੇ ਕਿਹਾ ਕਿ ਅੰਤਰਰਾਸ਼ਟਰੀ ਅਪਰਾਧਿਕ ਗਿਰੋਹ ਹੁਣ ਬਹੁਤ ਸੰਗਠਿਤ ਕਾਰੋਬਾਰਿਕ ਇਕਾਈਆਂ ਵਾਂਗ ਕੰਮ ਕਰਦੇ ਹਨ। ਸਿਰਫ ਨਸ਼ੇ ਦੀ ਸਪਲਾਈ ਹੀ ਨਹੀਂ, ਸਗੋਂ ਇਹ ਪੈਸੇ ਦਾ ਲੈਣ ਦੇਣ ਵੀ ਕਰਦੇ ਹਨ। ਡਿਟੈਕਟਿਵ ਐਲਨ ਨੇ ਕਿਹਾ ਹੈ ਕਿ ਇਹ ਪ੍ਰਾਪਰਟੀਆਂ ਜ਼ਬਤ ਕਰਨਾ ਪੁਲਿਸ ਦੀ ਇਸ ਦ੍ਰਿੜਤਾ ਦਾ ਸਬੂਤ ਹੈ ਕਿ ਅਸੀਂ ਨਿਊਜ਼ੀਲੈਂਡ ਦੇ ਵਿੱਚ ਗੈਰ ਕਾਨੂੰਨੀ ਦੌਲਤ ਨੂੰ ਖਤਮ ਕਰਨ ਲਈ ਵਚਨਬੱਧ ਹਾਂ। ਉਹਨਾਂ ਨੇ ਕਿਹਾ ਹੈ ਕਿ ਰਕਮ ਉਹਨਾਂ ਗਿਰੋਹਾਂ ਦੇ ਹੱਥੋਂ ਖੋਹੀ ਗਈ ਹੈ ਜੋ ਹੋਰ ਨਸ਼ਾ ਆਯਾਤ ਕਰਨ ਅਤੇ ਸਮਾਜ ਨੂੰ ਨੁਕਸਾਨ ਪਹੁੰਚਾਉਣ ਲਈ ਇਸ ਨੂੰ ਵਰਤ ਸਕਦੇ ਸਨ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਪੁਲਿਸ ਵੱਲੋਂ ਇਹ ਕਾਰਵਾਈ ਇੱਕ ਵੱਡਾ ਕਦਮ ਹੈ ਤੇ ਇਸ ਵਿੱਚ Financial Crime Group, Auckland City Police, Clan Lab Team, New Zealand Customs ਅਤੇ ਵਿੱਤੀ ਖੇਤਰ ਦੇ ਕਈ ਵਿਭਾਗਾਂ ਨੇ ਸਹਿਯੋਗ ਵੀ ਦਿੱਤਾ। ਫਿਲਹਾਲ ਮਾਮਲਾ ਅਦਾਲਤ ਦੇ ਵਿੱਚ ਹੈ ਤੇ ਪੁਲਿਸ ਨੇ ਹੋਰ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ। ਨਿਊਜ਼ੀਲੈਂਡ 'ਚ ਦੋ ਸਾਲ ਪਹਿਲਾਂ ਇੱਕ ਇੱਕੀ ਸਾਲਾਂ ਦੇ ਨੌਜਵਾਨ ਐਡਨ ਜ਼ਗਾਲਾ ਦੀ ਨਸ਼ੀਲੀ ਬੀਅਰ ਪੀਣ ਦੇ ਨਾਲ ਮੌਤ ਹੋ ਗਈ ਸੀ। ਇਹ ਕੇਸ ਪੂਰੇ ਮੀਡੀਆ ਦੇ ਵਿੱਚ ਸੁਰਖੀਆਂ ਬਣਿਆ ਰਿਹਾ। ਦਰਅਸਲ ਇੱਕੀ ਸਾਲਾਂ ਦੇ ਨੌਜਵਾਨ ਨੇ ਬੀਅਰ the can ਪੀਤੀ ਸੀ, ਜਿਸ ਦੇ ਵਿੱਚ ਨਸ਼ੀਲਾ ਪਦਾਰਥ ਮਿਲਿਆ ਹੋਇਆ ਸੀ। ਉਸ ਦੀ ਮੌਤ ਨੇ ਪੂਰੇ ਨਿਊਜ਼ੀਲੈਂਡ ਨੂੰ ਹਿਲਾ ਕੇ ਰੱਖ ਦਿੱਤਾ ਸੀ। ਐਡਨ ਸਗਾਲਾ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਉਸ ਦੀਆਂ ਭੈਣਾਂ ਨੇ ਰੋ ਰੋ ਕੇ ਆਪਣੇ ਭਰਾ ਲਈ ਇਨਸਾਫ ਦੀ ਮੰਗ ਕੀਤੀ ਤੇ ਪੁਲਿਸ ਨੇ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਸ਼ੁਰੂ ਕਰ ਦਿੱਤੀ। ਇਸ ਜਾਂਚ ਨੇ ਅੰਤਰਰਾਸ਼ਟਰੀ ਨਸ਼ੀਲੇ ਪਦਾਰਥ ਦੇ ਗਿਰੋਹ ਦਾ ਪਰਦਾਫਾਸ਼ ਕਰ ਦਿੱਤਾ। ਇਸ ਕੇਸ ਦੇ ਵਿੱਚ ਦੋ ਪੰਜਾਬੀ ਨੌਜਵਾਨਾਂ ਦੀ ਗ੍ਰਿਫਤਾਰੀ ਵੀ ਹੋਈ ਸੀ, ਪਰ ਉਸ ਤੋਂ ਬਾਅਦ ਵੀ ਜਾਂਚ ਜਾਰੀ ਰਹੀ ਤੇ ਹੁਣ ਇਸ ਕੇਸ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆਈ ਹੈ। ਦਰਅਸਲ ਆਕਲੈਂਡ ਪੁਲਿਸ ਵੱਲੋਂ ਵੱਡੀ ਕਾਰਵਾਈ ਅਧੀਨ ਲਗਭਗ ਛੱਤੀ ਮਿਲੀਅਨ ਮੁੱਲ ਦੀ ਪ੍ਰਾਪਰਟੀ ਨੂੰ ਕ੍ਰਿਮੀਨਲ ਪ੍ਰੋਸੀਡ ਐਕਟ ਦੋ ਹਜ਼ਾਰ ਨੌਂ ਤਹਿਤ ਜ਼ਬਤ ਕਰ ਲਿਆ ਗਿਆ ਹੈ। ਇਹ ਕਾਰਵਾਈ ਦੋ ਸਾਲ ਤੋਂ ਚੱਲ ਰਹੀ ਜਾਂਚ ਦਾ ਹੀ ਹਿੱਸਾ ਹੈ, ਜੋ ਕਿ ਪ੍ਰਸਿੱਧ ਹਨੀ ਬੀਅਰ ਮੈਥਾਫੈਟਾਮਾਈਨ ਮਾਮਲੇ ਨਾਲ ਜੁੜੀ ਹੋਈ ਹੈ। ਇਸ ਹਫ਼ਤੇ ਪੁਲਿਸ ਕਮਿਸ਼ਨਰ ਨੇ ਪੰਜ ਵਿਅਕਤੀਆਂ ਅਤੇ ਇੱਕ ਕੰਪਨੀ ਖਿਲਾਫ ਸਿਵਲ ਕਾਰਵਾਈ ਸ਼ੁਰੂ ਕੀਤੀ ਹੈ। ਇਹ ਸਭ ਉਹਨਾਂ ਲੋਕਾਂ ਨਾਲ ਜੁੜੇ ਹੋਏ ਹਨ ਜਿਨ੍ਹਾਂ ਉੱਤੇ ਆਪਰੇਸ਼ਨ ਲੈਵੈਂਡਰ ਤਹਿਤ ਮੈਥਾਫੈਟਾਮਾਈਨ ਮਿਲੀ ਬੀਅਰ ਦੇ ਆਯਾਤ ਅਤੇ ਸਪਲਾਈ ਵਿੱਚ ਸ਼ਮੂਲੀਅਤ ਹੋਣ ਦੇ ਦੋਸ਼ ਹਨ। ਇਸ ਜਾਂਚ ਦੀ ਸ਼ੁਰੂਆਤ ਦੋ ਹਜ਼ਾਰ ਤੇਈ ਵਿੱਚ ਇੱਕੀ ਸਾਲਾ ਐਡਨ ਸਗਾਲਾ ਦੀ ਮੌਤ ਤੋਂ ਬਾਅਦ ਸ਼ੁਰੂ ਹੋਈ ਸੀ। ਐਡਨ ਨੇ ਅਣਜਾਣੇ ਦੇ ਵਿੱਚ ਹਨੀ ਹਾਊਸ ਬੀਅਰ ਦੇ ਨਾਮ ਹੇਠ ਲਿਕੁਇਡ ਮੈਥਾਫੈਟਾਮਾਈਨ ਪੀ ਲਈ ਸੀ, ਜਿਸ ਨਾਲ ਉਸ ਦੀ ਸੱਤ ਮਾਰਚ ਦੋ ਹਜ਼ਾਰ ਤੇਈ ਨੂੰ ਮੌਤ ਹੋ ਗਈ ਸੀ। ਇਸ ਘਟਨਾ ਤੋਂ ਬਾਅਦ ਆਕਲੈਂਡ ਸਿਟੀ ਪੁਲਿਸ ਨੇ ਜਾਂਚ ਸ਼ੁਰੂ ਕੀਤੀ ਸੀ, ਜਿਸ ਦੌਰਾਨ ਕੈਨੇਡਾ ਤੋਂ ਆਈ ਮੈਥਾਫੈਟਾਮਾਈਨ ਦੀ ਭਾਰੀ ਖੇਪ ਕਾਬੂ ਕਰ ਲਈ ਗਈ ਸੀ। ਅੰਤ ਵਿੱਚ ਪੁਲਿਸ ਨੇ ਸੱਤ ਸੌ ਕਿਲੋਗ੍ਰਾਮ ਤੋਂ ਵੱਧ ਮੈਥਾਫੈਟਾਮਾਈਨ ਜ਼ਬਤ ਕੀਤੀ, ਜੋ ਕਿ ਨਿਊਜ਼ੀਲੈਂਡ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਰਿਕਵਰੀ ਸੀ। ਇਸ ਮਾਮਲੇ ਦੇ ਵਿੱਚ ਦੋ ਵਿਅਕਤੀਆਂ ਨੂੰ ਸਜ਼ਾ ਵੀ ਸੁਣਾਈ ਗਈ ਸੀ। ਹਿੰਮਤਜੀਤ ਸਿੰਘ ਕਾਲੋ ਨੂੰ ਇੱਕੀ ਸਾਲ ਦੀ ਕੈਦ ਮੋਲੈਸਟਰ ਅਤੇ ਮੈਥਾਫੈਟਾਮਾਈਨ ਦੀ ਸਪਲਾਈ ਲਈ ਦੋਸ਼ੀ ਕਰਾਰ ਦਿੱਤਾ ਗਿਆ ਸੀ। ਦੂਜਾ ਵਿਅਕਤੀ, ਜਿਸ ਦਾ ਨਾਮ ਗੁਪਤ ਰੱਖਿਆ ਗਿਆ ਸੀ, ਨੂੰ ਬਾਈ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਸੀ। ਫਾਈਨੈਂਸ਼ੀਅਲ ਕ੍ਰਾਈਮ ਗਰੁੱਪ ਦੇ ਡਿਟੈਕਟਿਵ ਇੰਸਪੈਕਟਰ ਕ੍ਰਿਸ ਐਲਨ ਨੇ ਦੱਸਿਆ ਹੈ ਕਿ ਐਡਨ ਦੀ ਮੌਤ ਤੋਂ ਬਾਅਦ ਕੀਤੀ ਜਾਂਚ ਦੌਰਾਨ ਪੁਲਿਸ ਨੇ ਇੱਕ ਗੁਪਤ ਲੈਬ ਅਤੇ ਸੈਂਕੜੇ ਕਿਲੋਗ੍ਰਾਮ ਮੈਥਾਫੈਟਾਮਾਈਨ ਦਾ ਸਟਾਕ ਲੱਭਿਆ ਸੀ। ਉਹਨਾਂ ਨੇ ਕਿਹਾ ਕਿ ਸਾਡੇ ਵਿਭਾਗ ਨੇ ਵਿਆਪਕ ਵਿੱਤੀ ਜਾਂਚ ਕਰਕੇ ਉਹ ਜਾਇਦਾਦ ਟਰੈਕ ਕੀਤੀਆਂ ਜੋ ਨਸ਼ੀਲੇ ਪਦਾਰਥ ਦੀ ਸਪਲਾਈ ਨਾਲ ਜੁੜੀਆਂ ਹੋਈਆਂ ਸਨ। ਜ਼ਬਤ ਕੀਤੀਆਂ ਪ੍ਰਾਪਰਟੀਆਂ ਦੇ ਵਿੱਚ ਵਿਟਫੋਰਡ, ਟੋਟੋਰਾ ਹਾਈਟਸ, ਕਰਾਕਾ ਅਤੇ ਬੈਂਬੋ ਇਲਾਕਿਆਂ ਦੀਆਂ ਰਿਹਾਇਸ਼ਾਂ ਅਤੇ ਵਪਾਰਕ ਜਾਇਦਾਦਾਂ ਸ਼ਾਮਲ ਸਨ। ਉਹਨਾਂ ਨੇ ਕਿਹਾ ਕਿ ਅੰਤਰਰਾਸ਼ਟਰੀ ਅਪਰਾਧਿਕ ਗਿਰੋਹ ਹੁਣ ਬਹੁਤ ਸੰਗਠਿਤ ਕਾਰੋਬਾਰਿਕ ਇਕਾਈਆਂ ਵਾਂਗ ਕੰਮ ਕਰਦੇ ਹਨ। ਸਿਰਫ ਨਸ਼ੇ ਦੀ ਸਪਲਾਈ ਹੀ ਨਹੀਂ, ਸਗੋਂ ਇਹ ਪੈਸੇ ਦਾ ਲੈਣ ਦੇਣ ਵੀ ਕਰਦੇ ਹਨ। ਡਿਟੈਕਟਿਵ ਐਲਨ ਨੇ ਕਿਹਾ ਹੈ ਕਿ ਇਹ ਪ੍ਰਾਪਰਟੀਆਂ ਜ਼ਬਤ ਕਰਨਾ ਪੁਲਿਸ ਦੀ ਇਸ ਦ੍ਰਿੜਤਾ ਦਾ ਸਬੂਤ ਹੈ ਕਿ ਅਸੀਂ ਨਿਊਜ਼ੀਲੈਂਡ ਦੇ ਵਿੱਚ ਗੈਰ ਕਾਨੂੰਨੀ ਦੌਲਤ ਨੂੰ ਖਤਮ ਕਰਨ ਲਈ ਵਚਨਬੱਧ ਹਾਂ। ਉਹਨਾਂ ਨੇ ਕਿਹਾ ਹੈ ਕਿ ਰਕਮ ਉਹਨਾਂ ਗਿਰੋਹਾਂ ਦੇ ਹੱਥੋਂ ਖੋਹੀ ਗਈ ਹੈ ਜੋ ਹੋਰ ਨਸ਼ਾ ਆਯਾਤ ਕਰਨ ਅਤੇ ਸਮਾਜ ਨੂੰ ਨੁਕਸਾਨ ਪਹੁੰਚਾਉਣ ਲਈ ਇਸ ਨੂੰ ਵਰਤ ਸਕਦੇ ਸਨ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਪੁਲਿਸ ਵੱਲੋਂ ਇਹ ਕਾਰਵਾਈ ਇੱਕ ਵੱਡਾ ਕਦਮ ਹੈ ਤੇ ਇਸ ਵਿੱਚ Financial Crime Group, Auckland City Police, Clan Lab Team, New Zealand Customs ਅਤੇ ਵਿੱਤੀ ਖੇਤਰ ਦੇ ਕਈ ਵਿਭਾਗਾਂ ਨੇ ਸਹਿਯੋਗ ਵੀ ਦਿੱਤਾ। ਫਿਲਹਾਲ ਮਾਮਲਾ ਅਦਾਲਤ ਦੇ ਵਿੱਚ ਹੈ ਤੇ ਪੁਲਿਸ ਨੇ ਹੋਰ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ। ਨਿਊਜ਼ੀਲੈਂਡ 'ਚ ਦੋ ਸਾਲ ਪਹਿਲਾਂ ਇੱਕ ਇੱਕੀ ਸਾਲਾਂ ਦੇ ਨੌਜਵਾਨ ਐਡਨ ਜ਼ਗਾਲਾ ਦੀ ਨਸ਼ੀਲੀ ਬੀਅਰ ਪੀਣ ਦੇ ਨਾਲ ਮੌਤ ਹੋ ਗਈ ਸੀ। ਇਹ ਕੇਸ ਪੂਰੇ ਮੀਡੀਆ ਦੇ ਵਿੱਚ ਸੁਰਖੀਆਂ ਬਣਿਆ ਰਿਹਾ। ਦਰਅਸਲ ਇੱਕੀ ਸਾਲਾਂ ਦੇ ਨੌਜਵਾਨ ਨੇ ਬੀਅਰ the can ਪੀਤੀ ਸੀ, ਜਿਸ ਦੇ ਵਿੱਚ ਨਸ਼ੀਲਾ ਪਦਾਰਥ ਮਿਲਿਆ ਹੋਇਆ ਸੀ। ਉਸ ਦੀ ਮੌਤ ਨੇ ਪੂਰੇ ਨਿਊਜ਼ੀਲੈਂਡ ਨੂੰ ਹਿਲਾ ਕੇ ਰੱਖ ਦਿੱਤਾ ਸੀ। ਐਡਨ ਸਗਾਲਾ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਉਸ ਦੀਆਂ ਭੈਣਾਂ ਨੇ ਰੋ ਰੋ ਕੇ ਆਪਣੇ ਭਰਾ ਲਈ ਇਨਸਾਫ ਦੀ ਮੰਗ ਕੀਤੀ ਤੇ ਪੁਲਿਸ ਨੇ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਸ਼ੁਰੂ ਕਰ ਦਿੱਤੀ। ਇਸ ਜਾਂਚ ਨੇ ਅੰਤਰਰਾਸ਼ਟਰੀ ਨਸ਼ੀਲੇ ਪਦਾਰਥ ਦੇ ਗਿਰੋਹ ਦਾ ਪਰਦਾਫਾਸ਼ ਕਰ ਦਿੱਤਾ। ਇਸ ਕੇਸ ਦੇ ਵਿੱਚ ਦੋ ਪੰਜਾਬੀ ਨੌਜਵਾਨਾਂ ਦੀ ਗ੍ਰਿਫਤਾਰੀ ਵੀ ਹੋਈ ਸੀ, ਪਰ ਉਸ ਤੋਂ ਬਾਅਦ ਵੀ ਜਾਂਚ ਜਾਰੀ ਰਹੀ ਤੇ ਹੁਣ ਇਸ ਕੇਸ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆਈ ਹੈ। ਦਰਅਸਲ ਆਕਲੈਂਡ ਪੁਲਿਸ ਵੱਲੋਂ ਵੱਡੀ ਕਾਰਵਾਈ ਅਧੀਨ ਲਗਭਗ ਛੱਤੀ ਮਿਲੀਅਨ ਮੁੱਲ ਦੀ ਪ੍ਰਾਪਰਟੀ ਨੂੰ ਕ੍ਰਿਮੀਨਲ ਪ੍ਰੋਸੀਡ ਐਕਟ ਦੋ ਹਜ਼ਾਰ ਨੌਂ ਤਹਿਤ ਜ਼ਬਤ ਕਰ ਲਿਆ ਗਿਆ ਹੈ। ਇਹ ਕਾਰਵਾਈ ਦੋ ਸਾਲ ਤੋਂ ਚੱਲ ਰਹੀ ਜਾਂਚ ਦਾ ਹੀ ਹਿੱਸਾ ਹੈ, ਜੋ ਕਿ ਪ੍ਰਸਿੱਧ ਹਨੀ ਬੀਅਰ ਮੈਥਾਫੈਟਾਮਾਈਨ ਮਾਮਲੇ ਨਾਲ ਜੁੜੀ ਹੋਈ ਹੈ। ਇਸ ਹਫ਼ਤੇ ਪੁਲਿਸ ਕਮਿਸ਼ਨਰ ਨੇ ਪੰਜ ਵਿਅਕਤੀਆਂ ਅਤੇ ਇੱਕ ਕੰਪਨੀ ਖਿਲਾਫ ਸਿਵਲ ਕਾਰਵਾਈ ਸ਼ੁਰੂ ਕੀਤੀ ਹੈ। ਇਹ ਸਭ ਉਹਨਾਂ ਲੋਕਾਂ ਨਾਲ ਜੁੜੇ ਹੋਏ ਹਨ ਜਿਨ੍ਹਾਂ ਉੱਤੇ ਆਪਰੇਸ਼ਨ ਲੈਵੈਂਡਰ ਤਹਿਤ ਮੈਥਾਫੈਟਾਮਾਈਨ ਮਿਲੀ ਬੀਅਰ ਦੇ ਆਯਾਤ ਅਤੇ ਸਪਲਾਈ ਵਿੱਚ ਸ਼ਮੂਲੀਅਤ ਹੋਣ ਦੇ ਦੋਸ਼ ਹਨ।
ਇਸ ਜਾਂਚ ਦੀ ਸ਼ੁਰੂਆਤ ਦੋ ਹਜ਼ਾਰ ਤੇਈ ਵਿੱਚ ਇੱਕੀ ਸਾਲਾ ਐਡਨ ਸਗਾਲਾ ਦੀ ਮੌਤ ਤੋਂ ਬਾਅਦ ਸ਼ੁਰੂ ਹੋਈ ਸੀ। ਐਡਨ ਨੇ ਅਣਜਾਣੇ ਦੇ ਵਿੱਚ ਹਨੀ ਹਾਊਸ ਬੀਅਰ ਦੇ ਨਾਮ ਹੇਠ ਲਿਕੁਇਡ ਮੈਥਾਫੈਟਾਮਾਈਨ ਪੀ ਲਈ ਸੀ, ਜਿਸ ਨਾਲ ਉਸ ਦੀ ਸੱਤ ਮਾਰਚ ਦੋ ਹਜ਼ਾਰ ਤੇਈ ਨੂੰ ਮੌਤ ਹੋ ਗਈ ਸੀ। ਇਸ ਘਟਨਾ ਤੋਂ ਬਾਅਦ ਆਕਲੈਂਡ ਸਿਟੀ ਪੁਲਿਸ ਨੇ ਜਾਂਚ ਸ਼ੁਰੂ ਕੀਤੀ ਸੀ, ਜਿਸ ਦੌਰਾਨ ਕੈਨੇਡਾ ਤੋਂ ਆਈ ਮੈਥਾਫੈਟਾਮਾਈਨ ਦੀ ਭਾਰੀ ਖੇਪ ਕਾਬੂ ਕਰ ਲਈ ਗਈ ਸੀ। ਅੰਤ ਵਿੱਚ ਪੁਲਿਸ ਨੇ ਸੱਤ ਸੌ ਕਿਲੋਗ੍ਰਾਮ ਤੋਂ ਵੱਧ ਮੈਥਾਫੈਟਾਮਾਈਨ ਜ਼ਬਤ ਕੀਤੀ, ਜੋ ਕਿ ਨਿਊਜ਼ੀਲੈਂਡ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਰਿਕਵਰੀ ਸੀ। ਇਸ ਮਾਮਲੇ ਦੇ ਵਿੱਚ ਦੋ ਵਿਅਕਤੀਆਂ ਨੂੰ ਸਜ਼ਾ ਵੀ ਸੁਣਾਈ ਗਈ ਸੀ। ਹਿੰਮਤਜੀਤ ਸਿੰਘ ਕਾਲੋਂ ਨੂੰ ਇੱਕੀ ਸਾਲ ਦੀ ਕੈਦ ਮੋਲੈਸਟਰ ਅਤੇ ਮੈਥਾਫੈਟਾਮਾਈਨ ਦੀ ਸਪਲਾਈ ਲਈ ਦੋਸ਼ੀ ਕਰਾਰ ਦਿੱਤਾ ਗਿਆ ਸੀ। ਦੂਜਾ ਵਿਅਕਤੀ, ਜਿਸ ਦਾ ਨਾਮ ਗੁਪਤ ਰੱਖਿਆ ਗਿਆ ਸੀ, ਨੂੰ ਬਾਈ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਸੀ। ਫਾਈਨੈਂਸ਼ੀਅਲ ਕ੍ਰਾਈਮ ਗਰੁੱਪ ਦੇ ਡਿਟੈਕਟਿਵ ਇੰਸਪੈਕਟਰ ਕ੍ਰਿਸ ਐਲਨ ਨੇ ਦੱਸਿਆ ਹੈ ਕਿ ਐਡਨ ਦੀ ਮੌਤ ਤੋਂ ਬਾਅਦ ਕੀਤੀ ਜਾਂਚ ਦੌਰਾਨ ਪੁਲਿਸ ਨੇ ਇੱਕ ਗੁਪਤ ਲੈਬ ਅਤੇ ਸੈਂਕੜੇ ਕਿਲੋਗ੍ਰਾਮ ਮੈਥਾਫੈਟਾਮਾਈਨ ਦਾ ਸਟਾਕ ਲੱਭਿਆ ਸੀ। ਉਹਨਾਂ ਨੇ ਕਿਹਾ ਹੈ ਕਿ ਸਾਡੇ ਵਿਭਾਗ ਨੇ ਵਿਆਪਕ ਵਿੱਤੀ ਜਾਂਚ ਕਰਕੇ ਉਹ ਜਾਇਦਾਦ ਟਰੈਕ ਕੀਤੀਆਂ ਜੋ ਨਸ਼ੀਲੇ ਪਦਾਰਥ ਦੀ ਸਪਲਾਈ ਨਾਲ ਜੁੜੀਆਂ ਹੋਈਆਂ ਸਨ। ਜ਼ਬਤ ਕੀਤੀਆਂ ਪ੍ਰਾਪਰਟੀਆਂ ਦੇ ਵਿੱਚ ਵਿਟਫੋਰਡ, ਟੋਟੋਰਾ ਹਾਈਟਸ, ਕਰਾਕਾ ਅਤੇ ਬੈਂਬੋ ਇਲਾਕਿਆਂ ਦੀਆਂ ਰਿਹਾਇਸ਼ਾਂ ਅਤੇ ਵਪਾਰਕ ਜਾਇਦਾਦਾਂ ਸ਼ਾਮਲ ਸਨ। ਉਹਨਾਂ ਨੇ ਕਿਹਾ ਕਿ ਅੰਤਰਰਾਸ਼ਟਰੀ ਅਪਰਾਧਿਕ ਗਿਰੋਹ ਹੁਣ ਬਹੁਤ ਸੰਗਠਿਤ ਕਾਰੋਬਾਰਿਕ ਇਕਾਈਆਂ ਵਾਂਗ ਕੰਮ ਕਰਦੇ ਹਨ। ਸਿਰਫ ਨਸ਼ੇ ਦੀ ਸਪਲਾਈ ਹੀ ਨਹੀਂ, ਸਗੋਂ ਇਹ ਪੈਸੇ ਦਾ ਲੈਣ ਦੇਣ ਵੀ ਕਰਦੇ ਹਨ। ਡਿਟੈਕਟਿਵ ਐਲਨ ਨੇ ਕਿਹਾ ਹੈ ਕਿ ਇਹ ਪ੍ਰਾਪਰਟੀਆਂ ਜ਼ਬਤ ਕਰਨਾ ਪੁਲਿਸ ਦੀ ਇਸ ਦ੍ਰਿੜਤਾ ਦਾ ਸਬੂਤ ਹੈ ਕਿ ਅਸੀਂ ਨਿਊਜ਼ੀਲੈਂਡ ਦੇ ਵਿੱਚ ਗੈਰ ਕਾਨੂੰਨੀ ਦੌਲਤ ਨੂੰ ਖਤਮ ਕਰਨ ਲਈ ਵਚਨਬੱਧ ਹਾਂ। ਉਹਨਾਂ ਨੇ ਕਿਹਾ ਹੈ ਕਿ ਰਕਮ ਉਹਨਾਂ ਗਿਰੋਹਾਂ ਦੇ ਹੱਥੋਂ ਖੋਹੀ ਗਈ ਹੈ ਜੋ ਹੋਰ ਨਸ਼ਾ ਆਯਾਤ ਕਰਨ ਅਤੇ ਸਮਾਜ ਨੂੰ ਨੁਕਸਾਨ ਪਹੁੰਚਾਉਣ ਲਈ ਇਸ ਨੂੰ ਵਰਤ ਸਕਦੇ ਸਨ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਪੁਲਿਸ ਵੱਲੋਂ ਇਹ ਕਾਰਵਾਈ ਇੱਕ ਵੱਡਾ ਕਦਮ ਹੈ ਤੇ ਇਸ ਵਿੱਚ Financial Crime Group, Auckland City Police, Clean Lab Team, New Zealand Customs ਅਤੇ ਵਿੱਤੀ ਖੇਤਰ ਦੇ ਕਈ ਵਿਭਾਗਾਂ ਨੇ ਸਹਿਯੋਗ ਵੀ ਦਿੱਤਾ। ਫਿਲਹਾਲ ਮਾਮਲਾ ਅਦਾਲਤ ਦੇ ਵਿੱਚ ਹੈ ਤੇ ਪੁਲਿਸ ਨੇ ਹੋਰ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ। ਨਿਊਜ਼ੀਲੈਂਡ 'ਚ ਦੋ ਸਾਲ ਪਹਿਲਾਂ ਇੱਕ ਇੱਕੀ ਸਾਲਾਂ ਦੇ ਨੌਜਵਾਨ ਐਡਨ ਜ਼ਗਾਲਾ ਦੀ ਨਸ਼ੀਲੀ ਬੀਅਰ ਪੀਣ ਦੇ ਨਾਲ ਮੌਤ ਹੋ ਗਈ ਸੀ। ਇਹ ਕੇਸ ਪੂਰੇ ਮੀਡੀਆ ਦੇ ਵਿੱਚ ਸੁਰਖੀਆਂ ਬਣਿਆ ਰਿਹਾ। ਦਰਅਸਲ ਇੱਕੀ ਸਾਲਾਂ ਦੇ ਨੌਜਵਾਨ ਨੇ ਬੀਅਰ the can ਪੀਤੀ ਸੀ, ਜਿਸ ਦੇ ਵਿੱਚ ਨਸ਼ੀਲਾ ਪਦਾਰਥ ਮਿਲਿਆ ਹੋਇਆ ਸੀ। ਉਸ ਦੀ ਮੌਤ ਨੇ ਪੂਰੇ ਨਿਊਜ਼ੀਲੈਂਡ ਨੂੰ ਹਿਲਾ ਕੇ ਰੱਖ ਦਿੱਤਾ ਸੀ। ਐਡਨ ਸਗਾਲਾ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਉਸ ਦੀਆਂ ਭੈਣਾਂ ਨੇ ਰੋ ਰੋ ਕੇ ਆਪਣੇ ਭਰਾ ਲਈ ਇਨਸਾਫ ਦੀ ਮੰਗ ਕੀਤੀ ਤੇ ਪੁਲਿਸ ਨੇ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਸ਼ੁਰੂ ਕਰ ਦਿੱਤੀ। ਇਸ ਜਾਂਚ ਨੇ ਅੰਤਰਰਾਸ਼ਟਰੀ ਨਸ਼ੀਲੇ ਪਦਾਰਥ ਦੇ ਗਿਰੋਹ ਦਾ ਪਰਦਾਫਾਸ਼ ਕਰ ਦਿੱਤਾ।
ਇਸ ਕੇਸ ਦੇ ਵਿੱਚ ਦੋ ਪੰਜਾਬੀ ਨੌਜਵਾਨਾਂ ਦੀ ਗ੍ਰਿਫਤਾਰੀ ਵੀ ਹੋਈ ਸੀ, ਪਰ ਉਸ ਤੋਂ ਬਾਅਦ ਵੀ ਜਾਂਚ ਜਾਰੀ ਰਹੀ ਤੇ ਹੁਣ ਇਸ ਕੇਸ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆਈ ਹੈ। ਦਰਅਸਲ ਆਕਲੈਂਡ ਪੁਲਿਸ ਵੱਲੋਂ ਵੱਡੀ ਕਾਰਵਾਈ ਅਧੀਨ ਲਗਭਗ ਛੱਤੀ ਮਿਲੀਅਨ ਮੁੱਲ ਦੀ ਪ੍ਰਾਪਰਟੀ ਨੂੰ ਕ੍ਰਿਮੀਨਲ ਪ੍ਰੋਸੀਡ ਐਕਟ ਦੋ ਹਜ਼ਾਰ ਨੌਂ ਤਹਿਤ ਜ਼ਬਤ ਕਰ ਲਿਆ ਗਿਆ ਹੈ। ਇਹ ਕਾਰਵਾਈ ਦੋ ਸਾਲ ਤੋਂ ਚੱਲ ਰਹੀ ਜਾਂਚ ਦਾ ਹੀ ਹਿੱਸਾ ਹੈ, ਜੋ ਕਿ ਪ੍ਰਸਿੱਧ ਹਨੀ ਬੀਅਰ ਮੈਥਾਫੈਟਾਮਾਈਨ ਮਾਮਲੇ ਨਾਲ ਜੁੜੀ ਹੋਈ ਹੈ। ਇਸ ਹਫ਼ਤੇ ਪੁਲਿਸ ਕਮਿਸ਼ਨਰ ਨੇ ਪੰਜ ਵਿਅਕਤੀਆਂ ਅਤੇ ਇੱਕ ਕੰਪਨੀ ਖਿਲਾਫ ਸਿਵਲ ਕਾਰਵਾਈ ਸ਼ੁਰੂ ਕੀਤੀ ਹੈ। ਇਹ ਸਭ ਉਹਨਾਂ ਲੋਕਾਂ ਨਾਲ ਜੁੜੇ ਹੋਏ ਹਨ ਜਿਨ੍ਹਾਂ ਉੱਤੇ ਆਪਰੇਸ਼ਨ ਲੈਵੈਂਡਰ ਤਹਿਤ ਮੈਥਾਫੈਟਾਮਾਈਨ ਮਿਲੀ ਬੀਅਰ ਦੇ ਆਯਾਤ ਅਤੇ ਸਪਲਾਈ ਵਿੱਚ ਸ਼ਮੂਲੀਅਤ ਹੋਣ ਦੇ ਦੋਸ਼ ਹਨ। ਇਸ ਜਾਂਚ ਦੀ ਸ਼ੁਰੂਆਤ ਦੋ ਹਜ਼ਾਰ ਤੇਈ ਵਿੱਚ ਇੱਕੀ ਸਾਲਾ ਐਡਨ ਸਗਾਲਾ ਦੀ ਮੌਤ ਤੋਂ ਬਾਅਦ ਸ਼ੁਰੂ ਹੋਈ ਸੀ। ਐਡਨ ਨੇ ਅਣਜਾਣੇ ਦੇ ਵਿੱਚ ਹਨੀ ਹਾਊਸ ਬੀਅਰ ਦੇ ਨਾਮ ਹੇਠ ਲਿਕੁਇਡ ਮੈਥਾਫੈਟਾਮਾਈਨ ਪੀ ਲਈ ਸੀ, ਜਿਸ ਨਾਲ ਉਸ ਦੀ ਸੱਤ ਮਾਰਚ ਦੋ ਹਜ਼ਾਰ ਤੇਈ ਨੂੰ ਮੌਤ ਹੋ ਗਈ ਸੀ। ਇਸ ਘਟਨਾ ਤੋਂ ਬਾਅਦ ਆਕਲੈਂਡ ਸਿਟੀ ਪੁਲਿਸ ਨੇ ਜਾਂਚ ਸ਼ੁਰੂ ਕੀਤੀ ਸੀ, ਜਿਸ ਦੌਰਾਨ ਕੈਨੇਡਾ ਤੋਂ ਆਈ ਮੈਥਾਫੈਟਾਮਾਈਨ ਦੀ ਭਾਰੀ ਖੇਪ ਕਾਬੂ ਕਰ ਲਈ ਗਈ ਸੀ। ਅੰਤ ਵਿੱਚ ਪੁਲਿਸ ਨੇ ਸੱਤ ਸੌ ਕਿਲੋਗ੍ਰਾਮ ਤੋਂ ਵੱਧ ਮੈਥਾਫੈਟਾਮਾਈਨ ਜ਼ਬਤ ਕੀਤੀ, ਜੋ ਕਿ ਨਿਊਜ਼ੀਲੈਂਡ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਰਿਕਵਰੀ ਸੀ। ਇਸ ਮਾਮਲੇ ਦੇ ਵਿੱਚ ਦੋ ਵਿਅਕਤੀਆਂ ਨੂੰ ਸਜ਼ਾ ਵੀ ਸੁਣਾਈ ਗਈ ਸੀ। ਹਿੰਮਤਜੀਤ ਸਿੰਘ ਕਾਲੋਂ ਨੂੰ ਇੱਕੀ ਸਾਲ ਦੀ ਕੈਦ ਮੋਲੈਸਟਰ ਅਤੇ ਮੈਥਾਫੈਟਾਮਾਈਨ ਦੀ ਸਪਲਾਈ ਲਈ ਦੋਸ਼ੀ ਕਰਾਰ ਦਿੱਤਾ ਗਿਆ ਸੀ। ਦੂਜਾ ਵਿਅਕਤੀ, ਜਿਸ ਦਾ ਨਾਮ ਗੁਪਤ ਰੱਖਿਆ ਗਿਆ ਸੀ, ਨੂੰ ਬਾਈ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਸੀ। ਫਾਈਨੈਂਸ਼ੀਅਲ ਕ੍ਰਾਈਮ ਗਰੁੱਪ ਦੇ ਡਿਟੈਕਟਿਵ ਇੰਸਪੈਕਟਰ ਕ੍ਰਿਸ ਐਲਨ ਨੇ ਦੱਸਿਆ ਹੈ ਕਿ ਐਡਨ ਦੀ ਮੌਤ ਤੋਂ ਬਾਅਦ ਕੀਤੀ ਜਾਂਚ ਦੌਰਾਨ ਪੁਲਿਸ ਨੇ ਇੱਕ ਗੁਪਤ ਲੈਬ ਅਤੇ ਸੈਂਕੜੇ ਕਿਲੋਗ੍ਰਾਮ ਮੈਥਾਫੈਟਾਮਾਈਨ ਦਾ ਸਟਾਕ ਲੱਭਿਆ ਸੀ। ਉਹਨਾਂ ਨੇ ਕਿਹਾ ਕਿ ਸਾਡੇ ਵਿਭਾਗ ਨੇ ਵਿਆਪਕ ਵਿੱਤੀ ਜਾਂਚ ਕਰਕੇ ਉਹ ਜਾਇਦਾਦ ਟਰੈਕ ਕੀਤੀਆਂ ਜੋ ਨਸ਼ੀਲੇ ਪਦਾਰਥ ਦੀ ਸਪਲਾਈ ਨਾਲ ਜੁੜੀਆਂ ਹੋਈਆਂ ਸਨ। ਜ਼ਬਤ ਕੀਤੀਆਂ ਪ੍ਰਾਪਰਟੀਆਂ ਦੇ ਵਿੱਚ ਵਿਟਫੋਰਡ, ਟੋਟੋਰਾ ਹਾਈਟਸ, ਕਰਾਕਾ ਅਤੇ ਬੈਂਬੋ ਇਲਾਕਿਆਂ ਦੀਆਂ ਰਿਹਾਇਸ਼ਾਂ ਅਤੇ ਵਪਾਰਕ ਜਾਇਦਾਦਾਂ ਸ਼ਾਮਲ ਸਨ। ਉਹਨਾਂ ਨੇ ਕਿਹਾ ਕਿ ਅੰਤਰਰਾਸ਼ਟਰੀ ਅਪਰਾਧਿਕ ਗਿਰੋਹ ਹੁਣ ਬਹੁਤ ਸੰਗਠਿਤ ਕਾਰੋਬਾਰਿਕ ਇਕਾਈਆਂ ਵਾਂਗ ਕੰਮ ਕਰਦੇ ਹਨ। ਸਿਰਫ ਨਸ਼ੇ ਦੀ ਸਪਲਾਈ ਹੀ ਨਹੀਂ, ਸਗੋਂ ਇਹ ਪੈਸੇ ਦਾ ਲੈਣ ਦੇਣ ਵੀ ਕਰਦੇ ਹਨ। ਡਿਟੈਕਟਿਵ ਐਲਨ ਨੇ ਕਿਹਾ ਹੈ ਕਿ ਇਹ ਪ੍ਰਾਪਰਟੀਆਂ ਜ਼ਬਤ ਕਰਨਾ ਪੁਲਿਸ ਦੀ ਇਸ ਦ੍ਰਿੜਤਾ ਦਾ ਸਬੂਤ ਹੈ ਕਿ ਅਸੀਂ ਨਿਊਜ਼ੀਲੈਂਡ ਦੇ ਵਿੱਚ ਗੈਰ ਕਾਨੂੰਨੀ ਦੌਲਤ ਨੂੰ ਖਤਮ ਕਰਨ ਲਈ ਵਚਨਬੱਧ ਹਾਂ। ਉਹਨਾਂ ਨੇ ਕਿਹਾ ਹੈ ਕਿ ਰਕਮ ਉਹਨਾਂ ਗਿਰੋਹਾਂ ਦੇ ਹੱਥੋਂ ਖੋਹੀ ਗਈ ਹੈ ਜੋ ਹੋਰ ਨਸ਼ਾ ਆਯਾਤ ਕਰਨ ਅਤੇ ਸਮਾਜ ਨੂੰ ਨੁਕਸਾਨ ਪਹੁੰਚਾਉਣ ਲਈ ਇਸ ਨੂੰ ਵਰਤ ਸਕਦੇ ਸਨ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਪੁਲਿਸ ਵੱਲੋਂ ਇਹ ਕਾਰਵਾਈ ਇੱਕ ਵੱਡਾ ਕਦਮ ਹੈ ਤੇ ਇਸ ਵਿੱਚ Financial Crime Group, Auckland City Police, Clean Lab Team, New Zealand Customs ਅਤੇ ਵਿੱਤੀ ਖੇਤਰ ਦੇ ਕਈ ਵਿਭਾਗਾਂ ਨੇ ਸਹਿਯੋਗ ਵੀ ਦਿੱਤਾ। ਫਿਲਹਾਲ ਮਾਮਲਾ ਅਦਾਲਤ ਦੇ ਵਿੱਚ ਹੈ ਤੇ ਪੁਲਿਸ ਨੇ ਹੋਰ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ।